ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਆਪਣਾ Malkeet allrounder ਫੇਸਬੁੱਕ ਤੇ ਯੂਟਿਊਬ। ਕਾਫੀ ਦਿਨਾਂ ਤੋਂ ਹਰਿਆਣਾ 'ਚ ਕਾਫੀ ਗਰਮੀ ਪੈ ਰਹੀ ਸੀ। ਜਿਹੜਾ ਮੌਸਮ ਹੈ 48 ਤੋਂ 49 ਡਿਗਰੀ ਸੈਲਸੀਅਸ ਤੱਕ ਪਹੁੰਚ ਚੁੱਕਾ ਹੈ। ਪਰ ਅੱਜ ਜੋ ਕਿ ਕਾਫੀ ਰਾਹਤ ਮਿਲੀ ਹੈ ਸਵੇਰ ਦੀ, ਜੋ ਕਿ 5 ਵਜੇ ਤੋਂ ਬਾਰਿਸ਼ ਹੋ ਗਈ ਹੈ ਸਟਾਰਟ। 5 ਵਜੇ ਤੋਂ ਹੋ ਕੇ ਬਾਰਿਸ਼ ਤੇ ਕਾਫੀ ਬਾਰਿਸ਼ ਹੋਈ ਹੈ ਤੇ ਮੌਸਮ ਠੰਡਾ ਹੋ ਗਿਆ। ਤੇ ਡੈਡੀ ਕਹਿੰਦਾ ਕਿੱਥੇ ਹੋਈ? ਉਹ ਚਲੋ ਘੰਟਾ ਪਿਆ ਬਹੁਤ ਹੈ। ਤੇ ਹੁਣ ਆਪਾਂ ਜਾ ਰਹੇ ਹਾਂ ਪਿੰਡ ਵੱਲ, ਫਸਲਾਂ ਫੁਸਲਾਂ ਵੇਖਦੇ ਹਾਂ ਕਿਵੇਂ ਆ। ਤੇ ਤੁਸੀਂ ਵੀ ਕਮੈਂਟ ਕਰਕੇ ਦੱਸੋ, ਤੁਹਾਡੇ ਪਿੰਡ 'ਚ ਬਾਰਿਸ਼ ਹੋ ਗਈ, ਤੁਹਾਡੇ ਸ਼ਹਿਰ 'ਚ ਬਾਰਿਸ਼ ਹੋਈ ਹੈ ਕਿ ਨਹੀਂ ਹੋਈ। ਤੇ ਮੌਸਮ ਬਹੁਤ ਹੀ ਸੁਹਾਵਣਾ ਹੈ। ਆਹ ਪਿੱਪਲ ਸਾਡਾ ਕਾਫੀ 20 ਸਾਲ ਪੁਰਾਣਾ। ਕਿਆ ਵੀਰ, ਹੋਇਆ ਮੌਸਮ ਠੰਡਾ ਕਿ ਨਹੀਂ? ਹਾਂ, ਖੁਸ਼ ਨਜ਼ਰ ਆਉਂਦੇ ਨੇ, ਹਵਾਵਾਂ ਚੱਲ ਰਹੀਆਂ ਨੇ। ਲਾ ਦੇ ਫਿਰ ਪੱਕਾ ਪੈਂਚਰ। ਇੱਧਰ ਡੀਜੇ ਵੀ ਖੜਕਾਤਾ ਏ ਬਾਰਿਸ਼ ਹੋਣ ਦੀ ਖੁਸ਼ੀ 'ਚ ਕਿ ਵੈਸੇ ਹੀ ਸ਼ੌਂਕ ਨਾਲ ਹੀ? ਸ਼ੌਂਕ ਨਾਲ ਹੀ ਠੋਕ ਛੱਡਦੇ ਨੇ। ਤੇ ਆਹ ਸੜਕਾਂ ਹੋ ਗਈਆਂ ਗਿੱਲੀਆਂ ਗੁੱਲੀਆਂ। ਹੋਰ ਸੋਹਣ ਲਾਲ? ਘੰਟਾ ਕੁ ਪੈ ਗਿਆ। ਬਾਕੀ ਉਹ ਤਾਏ ਜੀ ਖੜੇ ਆ, ਤਾਏ ਜੀ ਨਾਲ ਗੱਲ ਕਰਦੇ ਆ। ਤਾਏ ਜੀ, ਕਿੰਨੇ ਕੁ ਵਜੇ ਆਇਆ ਮੀਂਹ ਭਲਾ?
ਮੀਂਹ ਆਇਆ 4, 3, 3:30 ਕੁ ਵਜੇ।
ਅੱਛਾ, 3, 3:30 ਵਜੇ ਨਾਲ।
ਹਾਂ।
ਪਰ ਘੰਟਾ ਡੇਢ ਪੈ ਗਿਆ ਹੋਣਾ ਕਿ ਨਹੀਂ?
ਹਾਂ, ਵਧੀਆ ਛਿੱਟਾਂ ਬਹੁਤ।
ਵੀ ਇੱਕ ਵਾਰੀ ਵਧੀਆ ਮੌਸਮ ਠੰਡਾ ਹੋ ਗਿਆ।
ਠੰਡਾ ਹੋ ਗਿਆ, ਵਧੀਆ ਹੋ ਗਿਆ। ਹਾਂ।
ਹੋਰ ਬੇਟਾ, ਕੀ ਹਾਲ ਤੇਰਾ? ਠੀਕ ਹੈ? ਗਰਮੀ ਤੋਂ ਇੱਕ ਵਾਰੀ ਰਾਹਤ ਮਿਲ ਗਈ ਹੈ ਨਾ?
ਹਾਂ, ਗਰਮੀ ਰਾਹਤ।
ਹਵਾਵਾਂ ਠੰਡੀਆਂ ਚੱਲਣ ਡੀਆਂ ਵਧੀਆ।
ਮੌਸਮ ਬਹੁਤ ਪਰਮਾਤਮਾ ਨੇ ਕੀਤਾ।
ਐਲਨਾਬਾਦ ਰਾਤ ਹੀ ਮੇਰੇ ਹਿਸਾਬ ਨਾਲ ਸਟਾਰਟ ਹੋ ਗਿਆ। ਹਾਂ। ਤੇ ਹੁਣ ਹੋਰ ਫਿਰ ਠੀਕ ਹੈ?
ਹਾਂ, ਠੀਕ ਠਾਕ।
ਵੀ ਵਧੀਆ, ਖੁਸ਼ ਨੇ ਸਾਰੇ। ਹਾਂ ਤਾਈ ਜੀ, ਲੱਗਦੀ ਤੇ ਨਹੀਂ ਗਰਮੀ? ਠੀਕ ਠਾਕ ਹੈ? ਮੀਂਹ ਪੈ ਗਿਆ। ਬਣਾਓ, ਬਣਾਓ ਫਿਰ ਭਿੰਡੀਆਂ ਜੀ, ਖਾਨੇ ਆਂ ਭਿੰਡੀਆਂ।
ਬੁੱਢੀ ਫੋਟੋ ਘੱਲਣੀ।
ਬੁੱਢੀ ਕਾਹਤੋਂ, ਸਾਡੀ ਤਾਈ ਹੈ। ਹਾਂ, ਭਿੰਡੀਆਂ ਪਸੰਦ ਹੈ ਤੈਨੂੰ? ਹੈਂ ਓਏ? ਨਹੀਂ? ਚੱਲ ਪੈਲੀ ਵੱਲ ਵੀ ਮਾੜਾ ਜਿਹਾ ਮਾਰਦੇ ਆਂ ਗੇੜਾ। ਹੋਰ।
ਗਾਵਾਂ ਨੂੰ ਪਾ ਤੇ ਫਿਰ ਪੱਠੇ ਕਿ ਪਾਉਣੇ ਹਾਲੇ? ਚੋ ਲਈਆਂ ਹੈਂ। ਇਹ ਮੀਂਹ ਨਾਲ ਨੱਪੀਆਂ ਹੋਈਆਂ ਕਿ ਪਹਿਲੋਂ ਈ? ਆ ਵੇਖ ਮੇਰੇ ਤਾਏ ਜੀ ਦੀਆਂ ਗਾਵਾਂ। ਅੱਛਾ। ਕਿਹੜੇ ਕਿਹੜੇ ਦੁੱਧ ਦਿੰਦੀ ਤਿੰਨਾਂ ਚ ਤਾਇਆ ਜੀ? ਅੱਛਾ, ਆਹ ਦੋਵੇਂ ਦਿੰਦੀਆਂ ਦੁੱਧ, ਹੈਂ? HF ਏ ਕਿ ਮਿਕਸ ਨੇ? ਮਿਕਸ ਹੈ। ਵੀ ਦੁੱਧ ਵਧੀਆ ਸੰਘਣਾ ਹੁੰਦਾ ਹੈ ਇਹਨਾਂ ਦਾ। ਸਾਫ਼ ਸਫਾਈ ਤਾਏ ਜੀ ਦੀ ਪੂਰੀ ਏ। ਗੋਹਾ ਡਿੱਗਣ ਤੋਂ ਪਹਿਲਾਂ ਕੈਚ ਕਰ ਲੈਂਦੇ ਨੇ। ਹਾਂ, ਤੇ ਰੂੜੀ ਰਾੜੀ ਵੀ ਇੰਜ ਸੈੱਟ ਕਰਕੇ ਲਾਉਣੀ ਏ ਵੀ ਕੋਈ ਕਾਗਜ਼ ਨਹੀਂ ਉੱਤੇ ਵਿਖੇਗਾ ਕੋਈ। ਤੇ ਆਹ ਵੇਖੋ, ਕੋਈ ਹੈ ਕੋਈ ਲਿਫਾਫਾ? ਰੂੜੀ ਤੇ ਮੰਗ ਮੰਗ ਕੇ ਲੈ ਕੇ ਜਾਂਦੇ, ਸਾਨੂੰ ਦੇ ਜੋ, ਸਾਨੂੰ ਦੇ ਦਿਓ। ਬਸ ਇੱਥੋਂ ਚੱਕਿਆ, ਬਸ ਚਲੋ ਮਾਰਿਆ ਚੱਕ ਕੇ। ਆ ਚੱਲੀਏ ਪੁੱਤ ਬਾਹਰ ਨੂੰ। ਕੁੰਡੀ ਖੋਲ। ਦੂਜਾ ਕਿੱਥੇ ਤੇਰਾ ਤਾਇਆ? ਉਹ ਤਾਇਆ ਕਿੱਥੇ ਈ?
ਡਿਊਟੀ ਤੇ ਈ ਏ।
ਕਿੱਥੇ?
ਡਿਊਟੀ ਤੇ।
ਟੂਟੀ ਕਿਹੜੀ ਲਾਈ ਏ?
ਟੂਟੀ।
ਡਿਊਟੀ ਤੇ? ਅੱਛਾ, ਇਹ ਮਿਲਕ ਪਲਾਂਟ ਚ ਡਿਊਟੀ ਤੇ ਚਲਾ ਗਿਆ। ਲਓ ਵੀ, ਹੁਣ ਪੱਠਿਆਂ ਪੁੱਠਿਆਂ ਨੂੰ ਵੀ ਸੁਰਤ ਆ ਜਾਣੀ ਲੱਗਦਾ। ਵਧੀਆ।
ਉੱਥੇ ਈ ਰਹਿੰਦਾ। ਸਾਨੂੰ ਹੁੰਦਾ ਸਾਨੂੰ।
ਵੀ ਚਲੋ ਠੀਕ ਏ, ਕੁਛ ਤੇ ਰਾਹਤ ਮਿਲੀ ਏ। ਪੈਲੀਆਂ ਤੋਂ ਪਤਾ ਲੱਗਦਾ ਹੁੰਦਾ ਕਿੰਨਾ ਕੁ ਪਿਆ ਖੁੱਲ੍ਹ ਕੇ। ਗਿੱਲੀਆਂ ਜਿਹੀਆਂ ਹੋਈਆਂ, ਬਹੁਤ ਪੂਰਾ ਰੋੜ੍ਹ ਵਾਲਾ ਮੀਂਹ ਨਹੀਂ ਪਿਆ, ਪਰ ਠੀਕ ਏ, ਸਾਰਾ ਕੁਛ ਓਕੇ ਆ। ਲਓ ਜ਼ੂਮ ਕਰੀਏ। ਤੇ ਹੋਰ ਵੀ ਵੀਡੀਓ ਵੇਖਣ ਲਈ ਆਪਣੇ ਫੇਸਬੁੱਕ ਤੇ ਯੂਟਿਊਬ ਨੂੰ ਫੋਲੋ ਕਰ ਲਓ, Malkeet allrounder. Thank you, ਧੰਨਵਾਦ। ਚੱਲ ਵੀ ਕਰ ਬਾਏ ਬਾਏ। ਓ ਹੈਲੋ, ਬਾਏ ਬਾਏ ਕਰ ਦੇ, ਇੰਜ ਕਰ ਦੋ, ਹੈਲੋ।